ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਸਾਨੂੰ ਕਿਉਂ ਨਹੀਂ ਦੱਸ ਰਹੇ? ਇਹ ਜਿਹੜਾ ਟਰੰਪ ਦੇ ਆਉਣ ਤੋਂ ਪਹਿਲਾਂ ਜਿਹੜਾ ਸਾਡੀਆਂ ਵਸਤਾਂ ਉੱਤੇ 2.8 ਟੈਰਿਫ ਸੀਗਾ ਜਿਹੜਾ ਅਮਰੀਕਾ ਲਾਉਂਦਾ ਸੀ, ਜਿਹੜਾ ਉਹਨੇ ਵਧਾ ਕੇ 50% ਕੀਤਾ ਤੇ ਐਸ ਨਵੀਂ ਡੀਲ ਦੇ ਵਿੱਚ 18% ਕੀਤਾ ਔਰ ਸਾਡਾ ਸਿੱਧੇ ਦਾ ਸਿੱਧਾ 0% ਤੇ ਆ ਗਿਆ। ਅਸੀਂ ਬਿਨਾਂ ਕਿਸੇ ਟੈਕਸ ਤੋਂ ਅਮਰੀਕਾ ਦੀਆਂ ਵਸਤੂਆਂ ਵਾਸਤੇ ਇਸ ਦੇਸ਼ ਦੇ ਦਰਵਾਜ਼ੇ ਖੋਲ੍ਹ ਰਹੇ ਹਾਂ, ਜਿਹੜੇ ਬੇਹੱਦ ਖਤਰਨਾਕ ਇਸ ਕਰਕੇ ਹੈ ਕਿ ਜਿਹੜੀਆਂ ਉੱਥੋਂ ਵਸਤੂ ਆਉਣਗੀਆਂ, ਜਿਨ੍ਹਾਂ ਤੇ 0% ਟੈਕਸ ਜਿਹੜਾ ਲੱਗਣਾ, ਉਹ ਸਾਡੀਆਂ, ਸਾਡੇ ਦੇਸ਼ ਦੀਆਂ, ਸਾਡੇ ਦੇਸ਼ ਵਿੱਚ ਪੈਦਾ ਕਰਨ ਵਾਲੇ ਕਿਸਾਨਾਂ ਮਜ਼ਦੂਰਾਂ ਦੀਆਂ ਵਸਤਾਂ ਜਿਹੜੀਆਂ ਉਹਨਾਂ ਤੋਂ ਕਿੰਨੇ ਘੱਟ ਪ੍ਰਾਈਸ ਦੇ ਉੱਤੇ ਉਹ ਜਾਣਗੇ ਤੇ ਸਾਡੇ ਲੋਕ ਜਿਹੜੇ ਆ ਵਿਹਲੇ ਹੋ ਜਾਣਗੇ। ਐਗਰੀਕਲਚਰ, ਖੇਤੀਬਾੜੀ, ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਨੇ, ਬਹੁਤ ਸਾਰੇ ਮੁੱਖ ਮੰਤਰੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਸੀਗਾ ਕਿ ਜੇ ਤੁਸੀਂ ਅਮਰੀਕਾ ਦੇ ਨਾਲ ਕੋਈ ਸਮਝੌਤਾ ਕਰਨਾ ਚਾਹੁੰਦੇ ਹੋ ਤੇ ਕਿਸਾਨੀ ਨੂੰ ਬਾਹਰ ਰੱਖਿਓ, ਕਿਸਾਨੀ ਨੂੰ ਉਹਦੇ ਵਿੱਚ ਨਾ ਲੈ ਕੇ ਆਇਓ, ਕਿਉਂਕਿ ਦੇਸ਼ ਦੀ ਕਿਸਾਨੀ ਆਲਰੇਡੀ ਬਹੁਤ ਸੰਕਟ ਦੇ ਵਿੱਚ ਹੈ। ਤੇ ਜੇ ਇਹ ਜਿਹੜਾ ਬਾਜ਼ਾਰ ਤੁਸੀਂ ਖੁੱਲ੍ਹਾ ਕਰ ਰਹੇ ਹੋ ਬਿਨਾਂ ਟੈਕਸਾਂ ਤੋਂ ਅਮਰੀਕਾ ਵਾਸਤੇ, ਸਰ ਅਸੀਂ ਡੁੱਬ ਜਾਵਾਂਗੇ, ਅਸੀਂ ਮਰ ਜਾਵਾਂਗੇ। ਦੇਸ਼ ਦਾ ਕਿਸਾਨ ਕਿੱਥੇ ਜਾਊਗਾ? ਪੰਜਾਬ ਸੂਬਾ ਖੇਤੀ ਪ੍ਰਧਾਨ ਸੂਬਾ, ਉਹ ਕਿੱਥੇ ਜਾਊਗਾ? ਅਮਰੀਕਾ ਲਈ ਦਰਵਾਜ਼ੇ ਖੋਲ੍ਹਤੇ ਕਣਕ ਦੇ, ਕਪਾਹ ਦੇ, ਸੋਇਆਬੀਨ ਦੇ, ਮੱਕੇ ਦੇ। ਸਾਡੀ ਕਣਕ, ਸਾਡਾ ਮੱਕਾ, ਸਾਡਾ ਕਪਾਹ, ਉਹ ਸਭ ਕਿਹੜੀ ਮਾਰਕੀਟ ਜਾਣਗੇ? ਬਿਨਾਂ ਟੈਕਸ ਤੋਂ ਅਮਰੀਕਾ ਦਾ ਮਾਲ ਆਊਗਾ, ਉਹ ਵਿਕੂਗਾ ਤੇ ਅਸੀਂ ਕਿੱਥੇ ਜਾਵਾਂਗੇ? ਕੇਂਦਰ ਦੀ ਸਰਕਾਰ ਨੇ, ਮੋਦੀ ਨੇ ਦੇਸ਼ ਦੇ ਕਿਸਾਨਾਂ ਦੇ ਨਾਲ ਇੱਕ ਬਹੁਤ ਵੱਡਾ ਧਰੋਹ ਕੀਤਾ, ਧੋਖਾ ਕੀਤਾ ਜਾ ਰਿਹਾ, ਪਰਦੇ ਦੇ ਵਿੱਚ ਧੋਖਾ ਕੀਤਾ ਜਾ ਰਿਹਾ।
ਸਰ, ਜਿਹੜੇ ਕਹਿੰਦੇ ਸੀਗੇ ਅਮਰੀਕਾ 'ਚ ਜਾ ਕੇ ਚੋਣ ਪ੍ਰਚਾਰ ਕਰਦੇ ਸੀ, ਇਸ ਵਾਰ ਟਰੰਪ ਸਰਕਾਰ, ਜਿਹੜੇ ਕਹਿੰਦੇ ਟਰੰਪ ਜੀ ਮੇਰੇ ਮਿੱਤਰ ਨੇ, ਅੱਜ ਸਰ ਆਪਣੇ ਮਿੱਤਰਾਂ ਦੇ ਅੱਗੇ ਭਾਰਤ ਦੀ ਬੁਰੀ ਹਾਲਤ ਕਰਨ ਜਾ ਰਹੇ, ਸਾਰਾ ਕੁਝ ਉਹਨਾਂ ਨੂੰ ਦੇਣ ਜਾ ਰਹੇ। ਇਹ ਮੈਂ ਸਮਝਦਾ ਕਿ ਭਾਰਤ ਦੇ ਲੋਕਾਂ ਦੇ ਨਾਲ, ਖਾਸ ਤੌਰ ਤੇ ਕਿਸਾਨਾਂ ਦੇ ਨਾਲ, ਕਿਉਂਕਿ ਆਪਣੇ ਦੇਸ਼ ਦੇ 80% ਤੋਂ ਵੱਧ ਲੋਕ ਜਿਹੜੇ ਆ, 80 ਕਰੋੜ ਤੋਂ ਵੱਧ ਲੋਕ ਜਿਹੜੇ ਖੇਤੀਬਾੜੀ ਤੇ ਨਿਰਭਰ ਕਰਦੇ ਆ। ਕੋਈ ਸਬਜ਼ੀਆਂ ਦੀ ਖੇਤੀਬਾੜੀ ਕਰਦਾ, ਕੋਈ ਬਾਗਾਂ ਦੀ ਕਰਦਾ, ਕੋਈ ਕਣਕ ਬੀਜਦਾ, ਕੋਈ ਝੋਨਾ ਬੀਜਦਾ। ਦੇਸ਼ ਦੇ ਕਿਸੇ ਕਿੱਤੇ ਦੇ ਵਿੱਚ ਸਰਸੋਂ ਦਾ ਤੇਲ ਹੁੰਦਾ, ਕਿਤੇ ਕਪਾਹ ਹੁੰਦੀ ਆ, ਕਿਤੇ ਸੋਇਆਬੀਨ ਹੁੰਦੀ ਆ, ਕਿਤੇ ਬਾਜਰਾ ਹੁੰਦਾ, ਕਿਤੇ ਕੁਛ ਹੁੰਦਾ। ਸਰ, ਉਹ ਸਾਰਾ ਬਰਬਾਦ ਹੋ ਜਾਊਗਾ ਸਾਡਾ। ਸਾਡੀ ਕਿਰਤ ਕਰਨ ਵਾਲੇ ਲੋਕ ਜਿਹੜੇ ਕਿੱਥੇ ਜਾਣਗੇ? ਇਸ ਸਮਝੌਤੇ ਦੇ ਆੜ ਦੇ ਵਿੱਚ ਜਿਹੜੀ ਭਾਵੇਂ ਅਜੇ ਚੀਜ਼ ਨਹੀਂ ਓਪਨ ਹੋਈ, ਪਰ ਪਤਾ ਲੱਗਾ ਕਿ ਜਿਹੜੇ ਡੇਅਰੀ ਪ੍ਰੋਡਕਟ ਨੇ ਆਪਣੇ, ਜਿਹੜੇ ਖੇਤੀਬਾੜੀ ਦਾ ਹਿੱਸਾ ਨੇ, ਜਿਹੜਾ ਮੱਛੀ ਦੇ ਮੀਟ ਹੈ, ਉਹ ਵੀ 0% ਤੇ ਖੋਲ ਦਿੱਤਾ ਜਾਊਗਾ। ਇਹ ਦੇਸ਼ ਦਾ ਜਿਹੜਾ ਡੇਅਰੀ ਪ੍ਰੋਡਕਟ ਹੈ, ਸਾਡੀਆਂ ਡੇਅਰੀਆਂ, ਸਾਡੀਆਂ ਮੱਝਾਂ, ਸਾਡੀਆਂ ਗਾਈਆਂ, ਸਰ, ਸਾਡੇ ਬਾਗ, ਉਹ ਕਿੱਥੇ ਜਾਣਗੇ? ਉਹ ਕਿਹੜੇ ਦੇਸ਼ 'ਚ ਜਾਣਗੇ ਸਰ? ਅਸੀਂ ਕਿੱਥੇ ਜਾਵਾਂਗੇ? ਦੇਸ਼ ਦਾ ਕਿਸਾਨ ਕਿੱਥੇ ਜਾਊਗਾ? ਦੇਸ਼ ਦਾ ਪ੍ਰਧਾਨ ਮੰਤਰੀ ਦੱਸ ਸਕਦਾ? ਬੀਜੇਪੀ ਦੱਸ ਸਕਦੀ ਹੈ? ਬੀਜੇਪੀ ਦੇ ਲੀਡਰ ਪੰਜਾਬ ਦੇ ਦੱਸ ਸਕਦੇ ਆ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ? ਜੇ ਮੌਜੂਦਾ ਅਮਰੀਕਾ ਦੇ ਨਾਲ ਸਾਡਾ ਸਮਝੌਤਾ ਸਿਰੇ ਚੜ ਜਾਂਦਾ, ਅਸੀਂ ਸਰ ਉਹ ਕੀ ਕਹਿੰਦੇ ਹੁੰਦੇ ਆ, ਅਰਸ਼ ਤੋਂ ਫਰਸ਼ ਤੇ ਆ ਕੇ ਡਿੱਗ ਪਾਂਗੇ, ਸਾਡੇ ਵੇਚਣ ਲਈ ਕੁਝ ਨਹੀਂ ਰਹੂਗਾ। ਦੂਜੀ ਗੱਲ, ਜਿਹੜਾ ਮੱਕਾ, ਜਿਹੜੀ ਕਣਕ, ਸੋਇਆਬੀਨ ਜਿਹੜਾ ਖੋਲਿਆ ਗਿਆ ਸਰ ਅਮਰੀਕਾ ਦੇ ਵਿੱਚ, ਤੁਹਾਡੇ ਤੋਂ ਬਹੁਤ ਸਾਰੇ ਜਰਨਲਿਸਟਾਂ ਨੂੰ ਪਤਾ ਹੋਊਗਾ ਕਿ ਹਾਈਬ੍ਰਿਡ ਬੀਜ ਜਿਹੜੇ ਉਹਨਾਂ ਦੀ ਫਸਲ ਹੁੰਦੀ ਹੈ। ਮੈਂ ਅਮਰੀਕਾ ਦੇ ਵਿੱਚ ਰਿਹਾ, ਉੱਥੇ ਕਿੰਨਾ ਕੈਮੀਕਲ ਪਾਉਂਦੇ ਆ, ਕਿੰਨਾ ਕੈਮੀਕਲ ਯੂਜ਼ ਕਰਦੇ ਆ ਉਹ। ਜਦੋਂ ਸਰ ਉਹ ਮਾਲ ਅਮਰੀਕਾ ਚ ਆਊਗਾ ਤੇ ਸਮਝ ਲਓ ਸਾਡੇ ਲਈ ਜ਼ਹਿਰ ਜਿਹੜਾ, ਮੋਦੀ ਸਾਹਿਬ ਨੇ ਜ਼ਹਿਰ ਲਈ ਦਰਵਾਜ਼ੇ ਖੋਲਤੇ ਜ਼ਹਿਰ ਵਾਸਤੇ। ਅਸੀਂ ਸ਼ੂਗਰ ਦੇ ਮਰੀਜ਼ ਬਣਾਂਗੇ, ਅਸੀਂ ਬੀਪੀ ਦੇ ਮਰੀਜ਼ ਬਣਾਂਗੇ, ਸਾਡਾ ਕਿਡਨੀਆਂ ਦੇ ਉੱਤੇ ਅਸਰ ਹੋਊਗਾ। ਸਾਡੀ ਫਸਲ ਤੇ ਬਰਬਾਦ ਹੋਣੀ ਹੋਣੀ ਆ, ਸਾਨੂੰ ਸਿਹਤ ਦੇ ਪੱਖੋਂ ਵੀ ਉੱਥੋਂ ਦੀਆਂ ਜਿਹੜੀਆਂ ਚੀਜ਼ਾਂ ਵਸਤਾਂ ਆਉਣਗੀਆਂ, ਉਹ ਸਰ ਉਹ ਕਿੱਥੇ ਦੀਆਂ ਕਿੱਥੇ ਚੱਲ ਜਾਣਗੀਆਂ।
ਕੀ ਕਿਹਾ ਗਿਆ ਡੀਲ ਦੇ ਵਿੱਚ ਅੱਗੇ? ਕਿ ਤੇਲ ਜਿਹੜਾ ਉਹ ਰਸ਼ੀਆ ਤੋਂ ਨਹੀਂ ਲਿਆ ਜਾਊਗਾ। ਟਰੰਪ ਜੀ ਕਹਿੰਦੇ ਆ ਕਿ ਇੰਡੀਆ ਹੁਣ ਤੇਲ ਰਸ਼ੀਆ ਤੋਂ ਨਹੀਂ ਲਊਗਾ, ਉਹ ਅਮਰੀਕਾ ਤੋਂ ਲਊਗਾ। ਉਹਨਾਂ ਦੇ ਲਾਗੇ ਜਿਹੜਾ ਇੱਕ ਦੇਸ਼ ਜਿਹੜਾ ਹੁਣੇ ਜਿੱਥੇ ਉਹਨਾਂ ਨੇ ਕਬਜ਼ਾ ਕੀਤਾ, ਉਹ ਕਹਿੰਦੇ ਤੇਲ ਉੱਥੋਂ ਲਊਗਾ ਇੰਡੀਆ। ਔਰ 20,000 ਕਿਲੋਮੀਟਰ ਤੋਂ ਜਿਹੜਾ ਤੇਲ ਆਊਗਾ ਸਰ, ਉਹ ਕਿੰਨਾ ਮਹਿੰਗਾ ਪਊਗਾ, ਤੇਲ ਦੀਆਂ ਪ੍ਰਾਈਸਾਂ ਕਿੰਨੀਆਂ ਮਹਿੰਗੀਆਂ ਹੋਣਗੀਆਂ। ਤੇ ਤੁਹਾਨੂੰ ਸਭ ਨੂੰ ਪਤਾ, ਜਦੋਂ ਤੇਲ ਮਹਿੰਗਾ ਹੁੰਦਾ ਤੇ ਬਾਕੀ ਮਹਿੰਗਾਈ ਜਿਹੜੀ ਇੱਕ ਮਿੰਟ ਜਿਹੜੀ ਉੱਪਰ ਚਲੀ ਜਾਂਦੀ ਹੈ। ਇੰਨਾ ਮਹਿੰਗਾ ਤੇਲ, ਰਸ਼ੀਆ ਸਾਡੇ ਨਾਲ ਸੀਗਾ, ਇਰਾਨ, ਇਰਾਕ ਜਿੱਥੋਂ ਅਸੀਂ ਲੈਂਦੇ ਸਾਡੇ ਨਾਲ ਸੀਗਾ। ਇਹ ਉਸ ਡੀਲ ਦਾ ਹਿੱਸਾ। ਔਰ ਮਾੜੀ ਗੱਲ ਹੈ ਕਿ ਟਰੰਪ ਕੱਲੀ ਕੱਲੀ ਚੀਜ਼ ਦੱਸ ਰਿਹਾ, ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਨਾ ਲੋਕ ਸਭਾ ਨੂੰ ਦੱਸ ਰਿਹਾ, ਨਾ ਦੇਸ਼ ਦੇ ਲੋਕਾਂ ਨੂੰ ਦੱਸ ਰਿਹਾ ਕਿ ਸਮਝੌਤਾ ਕੀ ਹੈ।